ਮੈਂ ਕਿਹਾ ਚੱਲ ਚਾਹ ਪੀਂਦੇ ਬਹਿ ਕੇ ਅੱਜ, ਨਾਲ ਵਿਆਹ ਦੀ ਐਲਬਮ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਾਹ ਖਾਣੀ ਹਲੇ ਮਠਿਆਈ ਚੱਲਦੀ ਹੈ ਸਾਡੇ।
ਵਿਆਹ ਖਾਂਦੇ ਹਾਂ ਅਸੀਂ ਅਜੇ। ਠੀਕ ਹੈ ਜੀ, ਹੁਣ ਕੀ ਕਰੀਏ, ਤੁਹਾਨੂੰ ਅਸੀਂ ਵੀਡੀਓ ਰਾਹੀਂ ਖਿਲਾ ਨਹੀਂ ਸਕਦੇ। ਆਪਣੇ ਨਾ ਦੋ ਚੈਨਲ ਨੇ, ਇੱਕ ਤਾਂ ਚੈਨਲ ਵੱਡਾ ਆਪਣਾ ਆਹ ਚੱਲਦਾ ਜੀ, ਇਹ ਲੱਖ ਸਬਸਕ੍ਰਾਈਬਰ ਦੇ ਕਰੀਬ ਪਹੁੰਚਣੇ ਵਾਲਾ ਜੀ, 0.75 ਲੱਖ ਹੋ ਗਿਆ।
ਲੱਖ ਵੀ ਤੁਸੀਂ ਉਹ ਕਰਨਾ।
ਲੱਖ ਵੀ ਤੁਸੀਂ ਉਹ ਕਰਨਾ। ਤੁਸੀਂ ਸਾਡੀ ਸਪੋਰਟ ਨਹੀਂ ਜੀ, ਇਹ ਮਾਮਲੇ 'ਚ ਬਹੁਤ ਘੱਟ ਸਪੋਰਟ ਕਰਦੇ ਹੋ, ਵੀਡੀਓ ਦੇਖ ਕੇ ਚਲੇ ਜਾਂਦੇ ਹੋ, ਸਬਸਕ੍ਰਾਈਬ ਬਹੁਤ ਘੱਟ ਕਰਦੇ ਹੋ। ਦੇਖੋ, ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਹਾਂ, ਥੋੜਾ ਜਿਹਾ ਬੱਚੇ ਕਰਕੇ ਅਸੀਂ
ਪੜ੍ਹਨ ਕਰਕੇ ਉਹਦੇ ਮਤਲਬ ਬਾਉਂਡ ਅਸੀਂ ਹੋਏ ਆ।
ਉਹਦੇ ਪੜਨ ਕਰਕੇ ਅਸੀਂ ਬਾਉਂਡ ਹੋਏ ਹੋਏ ਆ। ਕੋਈ ਗੱਲ ਨਹੀਂ, ਗਾਹਾਂ ਗਾਹਾਂ ਆਪਾਂ ਖੁੱਲ੍ਹ ਕੇ ਵਲੋਗਿੰਗ ਕਰਨੀ ਆ। ਸਾਨੂੰ ਕਾਫੀ ਰਿਸ਼ਤੇਦਾਰਾਂ ਦੀ ਵੀ ਡਿਮਾਂਡ ਹੈ ਵੀ ਤੁਸੀਂ ਸਾਡੇ ਵੀ ਜਦੋਂ ਆਓਗੇ ਤਾਂ ਵਲੋਗਿੰਗ ਕਰਿਓ, ਅਜੇ ਕਿਤੇ ਨਿਕਲਿਆ ਹੀ ਨਹੀਂ ਜਾਂਦਾ।
ਜੇ ਜਾਂਦੇ ਵੀ ਆ ਤਾਂ ਟਾਈਮ ਦੀ ਟਾਈਮ ਜਾਂਦੇ ਆ, ਘੰਟਾ ਖੰਡ ਲਾ ਕੇ ਮੁੜ ਆਉਂਦੇ ਆ।
ਹੁਣ ਤੁਸੀਂ ਮੰਨੋਗੇ, ਤੁਸੀਂ ਕਹੋਗੇ ਵੀ ਭੈਣ ਤੂੰ ਤਾਂ ਕਹਿੰਦੀ ਸੀ ਵੀ ਵਿਆਹ ਦੇ ਵੀ ਵਲੌਗ ਪਾਵਾਂਗੇ। ਸਾਡਾ ਸਿਸਟਮ ਹੀ ਇਹੋ ਜਿਹਾ ਹੋ ਗਿਆ, ਨਾ ਤਾਂ ਸਾਨੂੰ ਵਲੋਗਿੰਗ ਕਰਨੇ ਵਾਲਾ ਕੋਈ ਮਿਲਿਆ। ਇੱਕ ਦੋ ਨਾਲ ਗੱਲ ਕਰੀ ਹੋਈ ਸੀ, ਉਹਨਾਂ ਨੂੰ ਵੀ ਤੁਰੰਤ ਕਿਧਰੇ ਜਾਣਾ ਪੈ ਗਿਆ, ਸਭ ਅਗਲੇ ਦੀਆਂ ਪ੍ਰੋਬਲਮਾਂ ਹੁੰਦੀਆਂ ਤੇ ਸਾਨੂੰ ਕੋਈ ਬਲੌਗਿੰਗ ਕਰਨੇ ਵਾਲਾ ਨਹੀਂ ਮਿਲਿਆ, ਕਿਉਂਕਿ ਅਸੀਂ ਖੁਦ ਮੇਨ ਸੀਗੇ, ਅਗਲੇ ਤੋਂ ਬਲੌਗਿੰਗ ਨਹੀਂ ਕਰ ਹੁੰਦੀ ਜਿਹੜਾ ਮੇਨ ਬੰਦਾ ਹੁੰਦਾ ਘਰ 'ਚ, ਹੈ ਨਾ ਜੀ। ਤੇ ਰਵਿੰਦਰ ਨੂੰ ਵੀ ਬਹੁਤ ਚਾਅ ਸੀਗਾ, ਰਵਿੰਦਰ ਕਹਿੰਦਾ ਵੀ ਮੈਂ ਤਾਂ ਨਹੀਂ ਤੁਹਾਡੀ ਬਲੌਗਿੰਗ ਕਰ ਸਕਦਾ ਹੈਗਾ, ਮੈਂ ਤਾਂ ਆਪਣਾ ਖੁੱਲ੍ਹ ਕੇ ਵਿਆਹ ਦੇਖਣਾ ਹੈ। ਚਲੋ ਬੱਚੇ ਨੂੰ ਹੁੰਦਾ ਹੈ ਨਾ ਜੀ, ਮੇਨ ਵਿਆਹ ਸੀਗਾ ਵੀ ਤਾਂ ਕਰਕੇ ਸਾਡੇ ਤੋਂ ਬਲੌਗਿੰਗ ਨਹੀਂ ਹੋਈ ਹੈਗੀ। ਮੈਂ ਫੇਰ ਵੀ ਕੋਸ਼ਿਸ਼ ਕਰੂੰਗੀ ਬਈ ਵੀਡੀਓ 'ਚ ਕੱਢ ਕੇ ਇੱਕ ਦੋ ਬਲੌਗ ਅਸੀਂ ਪਾਈਏ, ਜਿਹੜਾ ਆਪਣੇ ਵੀਡੀਓ ਬਣੀ ਆ ਵਿਆਹ ਦੀ, ਕਿਹਾ ਸੀਗਾ ਵੀਰੇ ਨੂੰ। ਤੇ ਉੱਥੋਂ ਸੌਰੀ ਆ, ਕੀ ਕਰੀਏ, ਅਸੀਂ ਬਹੁਤ ਮਜਬੂਰ ਆ, ਕਿਉਂਕਿ ਬਲੌਗਿੰਗ ਕਰਨ ਨੂੰ ਸਭ ਦਾ ਹੀ ਜੀਅ ਕਰਦਾ। ਮੈਂ ਤੁਹਾਨੂੰ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਵਿਆਹ ਦੇ ਬਲੌਗ ਪਾਉਂਗੀ, ਪਰ ਨਹੀਂ, ਸਾਡੇ ਤੋਂ ਵਿਆਹ ਦੇ ਬਲੌਗ ਨਹੀਂ ਬਣੇ। ਤੇ ਜਿਹੜੇ ਸਾਡੇ ਚੈਨਲ ਨੇ ਇਹ ਦੋ ਨੇ, ਇਹ ਹੈਗਾ ਸੰਧੂ ਫੈਮਿਲੀ ਵਲੌਗ।
ਇਹ ਹੈਗਾ Sandhu Punjabi Vlog ਜੀ, ਤੇ ਤੁਸੀਂ ਦੇਖਦੇ ਹੋ, ਦੂਜਾ ਹੈਗਾ ਸੰਧੂ ਫੈਮਿਲੀ ਵਲੌਗ।
ਅੱਛਾ ਜੀ।
ਅੱਜ ਕਦੇ ਜਾਂਦੀਆਂ।
ਅੱਜ ਮੈਂ ਖਾਸੀ ਅਲਝੀ ਹੋਈ ਹਾਂ ਕਿਉਂਕਿ ਪੂਰਾ ਚੱਲਦਾ ਹੈ। ਮੇਰੇ ਗੋਡੇ 'ਚ ਦਰਦ ਹੈ ਜੀ, ਇਹ ਗੋਡੇ 'ਚ ਬਹੁਤ ਦਰਦ ਆ।
ਗੋਡੇ 'ਚ ਦਰਦ ਘੱਟ ਆ, ਪੂਰਾ ਚੱਲਦੇ ਕਰਕੇ ਸੁਸਤੀ ਵੱਧ ਪਈ ਹੋਈ ਆ, ਉੱਪਰੋਂ ਖਾਈ ਜਾਂਦੀ ਆ।
ਇਹ ਵੀ ਖਾਣਾ ਤਾਂ ਹੁਣ ਹੈਗਾ ਹੀ ਆ।
ਜਿੰਨਾ ਚਿਰ ਮਠਿਆਈ ਮੁੱਕਦੀ ਨਹੀਂ, ਓਨਾ ਚਿਰ ਹਟਣਾ ਥੋੜ੍ਹਾ ਆ। ਫਿਰ ਉਹ ਚੁੱਕ ਵੀ ਆਉਣ ਲੱਗ ਜਾਣਾ ਜਦੋਂ ਮੁੱਕ ਜਾਣੀਆਂ ਇਹ।
ਫਿਰ ਆਏ ਹੋਣਾ ਵੀ ਜੇ ਗਵਾਂਢੀਆਂ ਤੇ ਇੱਕ ਕੌਲੀ ਆ ਜਾਵੇ ਖੁਰਮੇ ਲੱਡੂਆਂ ਦੀ।
ਹੁਣ ਅਸੀਂ ਜਵਾਬ ਦਿੰਦੇ ਹਾਂ ਮਠਿਆਈਆਂ ਨੂੰ।
ਵੀ ਸੋਈ ਗੱਲਾਂ ਜੀ, ਖੁਸ਼ ਰਿਹਾ ਕਰੋ ਜ਼ਿੰਦਗੀ 'ਚ ਖੁਸ਼।
ਮਸਤ ਰਿਹਾ ਕਰੋ, ਪਰਿਵਾਰਾਂ 'ਚ ਰਲ ਕੇ ਰਿਹਾ ਕਰੋ। ਹੁਣ ਅਸੀਂ ਬੈਠੇ ਸੀਗੇ, ਅਸੀਂ ਆਪਣੇ ਵਿਆਹ ਦੀ ਐਲਬਮ ਕੱਢੀ ਬੈਠੇ ਤੇ ਕੱਲ੍ਹ ਰਜਾਈਆਂ ਜੀਆਂ ਸੈੱਟ ਕਰਕੇ ਰੱਖੀਆਂ ਦੀਆਂ ਪੇਟੀ 'ਚ, ਤਾਂ ਵਿਆਹ ਦੀ ਐਲਬਮ ਮੇਰੇ ਹੱਥ ਲੱਗ ਗਈ। ਮੈਂ ਕਿਹਾ ਵੀ ਅੱਜ ਵਿਆਹ ਦੀ ਐਲਬਮ ਨਾਲੇ ਦੇਖਦੇ ਹਾਂ, ਨਾਲੇ ਭੈਣ ਭਾਈਆਂ ਨੂੰ ਦਿਖਾਉਂਦੇ ਆ। ਭਾਈ ਸਾਡਾ 30 ਸਾਲ ਪਹਿਲਾਂ ਵਾਲਾ ਵਿਆਹ ਦੱਸਿਓ, ਹੁਣ ਦੇ ਵਿਆਹ ਕੀ ਫਰਕ ਹੈ, ਕੀ ਪਹਿਰਾਵਿਆਂ 'ਚ ਫਰਕ ਹੈ?
ਸਾਲ ਪਹਿਲਾਂ ਵਾਲੇ ਵਿਆਹ 'ਚ ਕੀ ਫਰਕ ਹੈ?
ਸਾਨੂੰ ਤਾਂ ਨਹੀਂ ਲੱਗਦਾ, ਸਾਡੇ ਵਿਆਹ 'ਚ ਤਾਂ ਜਮਾਂ ਹੀ ਨਹੀਂ ਲੱਗਦਾ, ਕਿਉਂਕਿ ਸਰਦਾਰ ਜੀ ਆਪਣੀ ਟੌਰੀਫਾਈ ਜੰਨ ਦੀਆਂ ਗੱਲਾਂ ਕਈ ਸਾਲ ਹੋਈ ਗਈਆਂ ਸਾਡੀ ਬੀਹੀ 'ਚ, ਕਿਉਂਕਿ ਆਪਾਂ ਅੱਗੇ ਸਮੇਂ ਹੁੰਦੇ ਤੇ ਅਸੀਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਦੀਆਂ, ਹੱਸਦੀਆਂ ਖੇਡਦੀਆਂ ਦੀਆਂ।
ਕਿਉਂਕਿ ਜਿਹੜੇ ਮਤਲਬ ਪੜ੍ਹੀ ਲਿਖੀ ਫੈਮਿਲੀ ਤੇ ਬਹੁਤ ਫਰਕ ਪੈਂਦਾ ਨਾ।
ਪੈਂਦਾ ਹੈ।
ਹਾਂ, ਹੁਣ ਭੈਣ ਜੀ ਨੇ ਵੀ ਆਪਣੇ ਸਾਰੇ ਮਤਲਬ ਨੌਕਰੀਆਂ ਚਾਕਰੀਆਂ ਵਾਲਿਆਂ ਕਰਕੇ ਫਰਕ ਜ਼ਿਆਦਾ ਪਿਆ।
ਨੌਕਰੀਆਂ ਚਾਕਰੀਆਂ ਵਾਲੇ ਸਾਡੇ ਵੱਧ ਨੇ, ਬਾਹਰਲੇ ਵੱਧ ਨੇ, ਉੱਧਰ ਮੇਰੇ ਪੇਕਿਆਂ ਵੱਲ ਬਾਹਰਲੇ ਵੱਧ ਨੇ, ਤੇ ਉਹਦੇ ਕਰਕੇ
ਹਾਂ, ਸਾਰੀ ਰਿਸ਼ਤੇਦਾਰੀ ਹੂੰ। ਆ ਤਾਂ ਲੋਕ ਹੁਣ ਸੋਚਣ ਲੱਗੇ ਆ ਬਾਹਰ ਬੂਰ ਜਾਣ ਬਾਰੇ ਤਾਂ।
ਹਾਂ ਸਾਰਿਆਂ ਦਾ ਹਾਈ ਸਟੈਂਡਰਡ ਜਿਹਾ ਸੀਗਾ।
ਵੀਰ ਉਹਨਾਂ ਨੂੰ ਤਾਂ ਭਿੰਦਰ ਵੀਰ ਉਹਨਾਂ ਨੂੰ ਤਾਂ ਮੈਨੂੰ ਉਮੀਦ ਆ ਵੀ ਗਿਆ ਨੂੰ 50 ਸਾਲ ਦੇ ਨੇੜੇ ਤੇੜੇ ਹੀ ਹੋ ਗਏ
ਭਿੰਦਰ ਵੀਰ ਨਾਲ ਨੂੰ ਮੈਨੂੰ ਤਾਂ ਬਹੁਤ ਬੜੀ ਸੋਝੀ ਵਾਲੀ ਹੋ ਕੇ ਮੈਨੂੰ ਪਤਾ ਲੱਗਿਆ ਭਿੰਦਰ ਵੀਰ ਵੀ ਬਾਹਰ ਹੈ।
ਵੀ ਭਿੰਦਰ ਵੀਰ ਬਾਹਰ ਆ।
ਪਿੰਡ ਦੇ ਕਈ ਮੁੰਡਿਆਂ ਦਾ ਪਤਾ ਹੀ ਨਹੀਂ ਤਾਂ ਸਾਡੇ ਪਿੰਡ 'ਚ ਬਹੁਤ ਛੇਤੀ ਇਹ ਚੀਜ਼ ਦਾ ਉਹ ਹੋਇਆ। ਤਿੰਨ ਚਾਰ ਤਾਂ ਸਾਨੂੰ ਸੋਝੀ ਵਾਲੇ ਹੋ ਕੇ ਪਤਾ ਲੱਗਿਆ ਵੀ ਫਲਾਣੇ ਦੇ ਵੀ ਮੁੰਡੇ ਨੇ।
ਹੂੰ।
ਉਹ ਨਾਨਕ ਵੀਰ ਦਾ ਬਹੁਤ, ਉਹਨਾਂ ਦੇ ਘਰ ਮੂਹਰੇ ਨੂੰ ਅਸੀਂ ਜਦੋਂ ਪ੍ਰਾਇਮਰੀ ਸਕੂਲ 'ਚ ਪੜ੍ਹਨ ਜਾਣਾ, ਉਹਨਾਂ ਦੇ ਘਰ ਮੂਹਰੇ ਲੰਘਣਾ, ਬੀਬੀ ਨਾਲ ਨੇ ਘਰ ਗੱਲਾਂ ਕਰਨੀਆਂ, ਅਸੀਂ ਕਹਿਣਾ ਵੀ ਹੈਂ ਵੀ ਉਹਨਾਂ ਦਾ ਇੱਕ ਹੋਰ ਮੁੰਡਾ ਵੀ ਹੈ, ਸਾਨੂੰ ਤਾਂ ਪਤਾ ਨਹੀਂ, ਦੇਖਿਆ ਤਾਂ ਹੈ ਨਹੀਂ ਕਦੇ, ਕਿਉਂਕਿ ਸਾਡੀ ਸੋਝੀ ਤੋਂ ਪਹਿਲਾਂ ਦੇ ਬਾਹਰ ਗਏ ਹੋਏ ਆ।
ਬਹੁਤ ਬੰਦੇ ਇਹੋ ਜਿਹੇ ਜਿਨ੍ਹਾਂ ਨੇ 40 40 50 50 ਸਾਲ ਬਾਹਰ ਲਾਤੇ।
ਹਾਂ ਬਈ ਇਹ ਗੱਲਾਂ ਨਾ ਫਿਰ ਹੋ ਜਾਂਦੀਆਂ ਨੇ ਬਈ ਸਟੈਂਡਰਡ ਜਿਹਾ ਸੀਗਾ ਇੱਧਰ ਲਿਆਂਦਾ ਵੀ ਉੱਧਰ ਲਿਆਂਦਾ ਵੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਈ ਹੁਣ ਇੱਕ ਨੇ ਮੈਨੂੰ ਕਿਸੇ ਨੇ ਟੀਚਰ ਜੀ ਕਰੀ, ਕਹਿੰਦੇ ਵੀ ਜੇ ਬਾਹਰਲਾ ਸਮਾਨ ਲੈਣਾ ਹੋਵੇ ਮੇਕਅਪ ਦਾ, ਤੇ ਵੀ ਬਾਹਰਲੇ ਚ ਔਰ ਇੱਧਰਲੇ ਚ ਬਹੁਤ ਫਰਕ ਹੁੰਦਾ, ਇੰਪੋਰਟਡ ਚੀਜ਼ ਇੰਪੋਰਟਡ ਹੁੰਦੀ ਆ।
ਬਰਗਰ ਖਾ ਲਓ।
ਮੈਂ ਕਿਹਾ ਭੈਣੇ ਮੈਂ ਇੰਪੋਰਟਡ ਚੀਜ਼ਾਂ ਹੀ ਵਰਤੀਆਂ ਅੱਜ ਤੋਂ 30 ਸਾਲ ਪਹਿਲਾਂ ਆਪਣੇ ਵਿਆਹ ਨੂੰ, ਕਿਉਂਕਿ ਮੇਰੀਆਂ ਮੇਕਅਪ ਵਾਲੀਆਂ ਕਿੱਟਾਂ ਬਾਹਰੋਂ ਹੀ ਆਈਆਂ ਸੀਗੀਆਂ ਜਰਮਨ ਤੋਂ।
ਜਰਮਨ ਤੋਂ ਭੇਜੇ ਹੋਏ
ਤੇ ਮੈਂ ਤੁਹਾਨੂੰ ਦੱਸਦੀ ਹਾਂ ਬਈ ਹੁਣ ਤਾਂ ਹਰੇਕ ਹੀ ਬਾਹਰ ਤੁਰਿਆ ਫਿਰਦਾ, ਹਰੇਕ ਹੀ ਅਗਲਾ ਚਲੇ ਜਾਂਦਾ। ਬਈ ਜਦ 40 45 50 ਸਾਲ ਪਹਿਲਾਂ ਤਾਂ ਕੋਈ ਕੋਈ ਜਾਂਦਾ ਤਾਂ ਪਿੰਡ ਚੋਂ ਇੱਕ ਅੱਧਾ, ਸਾਡੇ ਉਹਨਾਂ ਟਾਈਮਾਂ 'ਤੇ ਗਏ ਹੋਏ ਨੇ।
ਹੂੰ।
ਬਈ ਹੁਣ ਤਾਂ ਸਾਨੂੰ ਤਾਂ ਵੈਸੇ ਇੰਨਾ ਸ਼ੌਂਕ ਹੀ ਨਹੀਂ ਹੈਗਾ ਬਾਹਰ ਬੂਰਲੀ ਚੀਜ਼ ਦਾ, ਮੈਨੂੰ ਤਾਂ ਹੈ ਨਹੀਂ ਜਮਾਂ ਹੀ, ਕਿਉਂਕਿ ਹੁਣ ਤਾਂ
ਉਹ ਤਾਂ ਹੈ ਨਹੀਂ ਜਵਾਬ ਇਹ ਦੇ ਦੀ ਤਾਂ ਹੁਣ ਵੀ ਜੇ ਕਿਤੇ ਕਹਿੰਦੇ ਨੇ ਮਤਲਬ ਆਪਣਾ ਗਏ ਹੋਏ ਨੇ ਜਿੰਨੇ ਵੀ ਬਾਹਰੋਂ ਭੇਜੀ ਉਹਨਾਂ ਬਾਈ ਬਸ।
ਹਾਂ ਮੈਂ ਬੱਚਿਆਂ ਨੂੰ ਕਹਿ ਦਿੰਦੀ ਹਾਂ ਪੁੱਤ ਰਹਿਣ ਦੋ, ਛੱਡੋ ਪਰੇ, ਹੁਣ ਇੱਥੇ ਯਾਰ ਬਾਹਰ ਵਾਲਾ ਕੋਈ ਫਿਰ ਉਹ ਨਹੀਂ ਰਿਹਾ, ਫਰਕ ਨਹੀਂ ਰਿਹਾ, ਕਿਉਂਕਿ ਬਹੁਤ ਕੁਛ ਬਾਹਰਲਾ ਹੰਢਾਇਆ ਹੋਇਆ ਹੈ, ਰੂਹ ਜੀ ਰੱਜੀ ਹੋਈ ਹੈ, ਆਏ ਮਨ ਨੂੰ ਆਏ ਹੈ ਨਹੀਂ ਭੁੱਖ ਜੀ ਵੀ ਹਾਂ, ਕਿਉਂਕਿ ਪਹਿਲ ਤੋਂ ਹੀ ਮਹਾਰਾਜ ਨੇ ਰੰਗਾਂ ਭਾਗਾਂ 'ਚ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਬਖਸ਼ਿਸ਼ ਹੈ ਪਰਮਾਤਮਾ ਦੀ ਬਈ ਸੋਈ ਗੱਲਾਂ ਨੇ।
ਹਾਂ,
ਉਹੀ ਸਰਦਾਰ ਜੀ ਗੱਲਾਂ ਕਰਦੇ ਤੇ ਕਹਿੰਦੇ ਆਪਣੀ ਜੰਨ ਦੀ ਟੌਰ ਕਿੰਨੀ ਆ। ਮੈਂ ਕਿਹਾ ਜੀ ਇੱਦਾਂ ਹੀ ਹੁੰਦਾ ਬਈ ਆਪਣੀ ਟੌਰ ਦੀ, ਜੰਨ ਦੀ ਟੌਰ ਦੀਆਂ ਗੱਲਾਂ ਤਾਂ ਮੇਰੇ ਪਿੰਡ ਬਹੁਤ ਚਿਰ ਹੋਈ ਗਈਆਂ, ਬਈ ਫਲਾਣੇ ਦੀ ਕੁੜੀ ਦੀ ਜੰਨ ਆਈ ਤੀ, ਬਈ ਬਹੁਤ ਟੌਰ ਸੀਗੀ ਜੰਨ ਦੀ, ਮਹਾਰਾਜ ਸਾਰੇ ਕੋਟ ਪੈਂਟਾਂ ਵਾਲੇ ਪੂਰੇ ਹਾਈ ਫਾਈ।
ਮੈਨੂੰ ਉਹਦੇ ਵਿੱਚ ਮੈਂ ਕਿਹਾ ਇੱਦਾਂ ਹੀ ਗੱਲ ਕਰ ਲਈ ਬਈ ਹੈ ਨਾ, ਬਈ ਥੋੜ੍ਹਾ ਜਿਹਾ ਆਪਾਂ ਨੂੰ ਚਿਹਰਿਆਂ ਨੂੰ ਡੁਪਲੀਕੇਸੀ ਮੇਕਅਪ ਦੀ ਕੁਛ ਗੱਲ ਕੀਤੀ ਤੀ ਇੱਦਾਂ ਬਈ ਆਪਾਂ ਓਵਰ ਜਿਹਾ ਕਰਦੇ ਹਾਂ, ਫਿਰ ਆਪਣਾ ਜਿਹਾ ਜਿਹਾ ਚਿਹਰਾ ਹੁੰਦਾ ਫਿਰ ਉਹੋ ਜਿਹਾ ਵੀ ਨਹੀਂ ਰਹਿੰਦਾ।
ਮੇਕਅਪ ਦੀ ਗੱਲ ਕੀਤੀ ਸੀ ਆਪਾਂ ਨੇ। ਹਾਂ।
ਵੀ ਮੈਂ ਤਾਂ ਆਪਣੇ ਵਿਆਹ ਦੀ ਉਹ ਤਿਆਰ ਹੋਈ ਹੋਈ ਹਾਂ ਹੈ ਨਾ ਬਿਊਟੀ ਪਾਰਲਰ ਦੇ। ਤਾਂ ਬਿਊਟੀ ਪਾਰਲਰ ਦੇ ਮੈਨੂੰ ਇਹ ਚੀਜ਼ ਤੋਂ ਮੈਨੂੰ ਕਮੈਂਟ ਆਏ ਕਈ। ਕਈ ਸਾਲ ਪਹਿਲਾਂ ਮੈਂ ਵੀਡੀਓ ਪਾਈ ਤੀ, ਸਾਨੂੰ ਪੰਜਵਾਂ ਸਾਲ ਪੂਰਾ ਹੋਣੇ ਵਾਲਾ ਕੰਮ ਕਰਦਿਆਂ ਨੂੰ, ਅਤੇ ਮੈਨੂੰ 4 ਕੁ ਸਾਲ ਪਹਿਲਾਂ ਕਮੈਂਟ ਆਏ ਕਈ, ਕਹਿੰਦੇ ਭੈਣ ਤੂੰ ਝੂਠ ਕਿੰਨਾ ਬੋਲਦੀ ਆ, ਕਹਿੰਦੇ ਜਦ ਤਾਂ ਬਿਊਟੀ ਪਾਰਲਰ ਹੈ ਹੀ ਨਹੀਂ ਤੇ।
ਹੂੰ ਹੂੰ
ਮਾਂ ਭੈਣ ਮੇਰੀ ਤੇਰੇ ਭਾਦੇ ਨਹੀਂ ਹੋਣੇ। ਮੈਂ ਵਾਕਿਆ ਹੀ ਬਿਊਟੀ ਪਾਰਲਰ ਦੇ ਮੈਂ ਤਿਆਰ ਹੋਈ ਹਾਂ, ਤਿਆਰੀ ਵੀ ਦੇਖ ਸਕਦੇ ਆ ਬਿਊਟੀ ਪਾਰਲਰ ਵਾਲੀ ਆ।
ਕਰ ਲਿਓ ਪਤਾ ਜਾ ਕੇ, ਮੋਰਿੰਡੇ ਹੈਗੀ ਆ, ਕਿਆ ਨਾਮ ਉਹਦਾ ਦੁਕਾਨ ਦਾ?
ਹੁਣ ਤਾਂ ਮੈਨੂੰ ਪਤਾ ਨਹੀਂ, ਉਹ ਤਾਂ ਨਹੀਂ ਨਹੀਂ ਨਹੀਂ, ਰਤਨ ਦੀ ਨੂੰਹ ਹੀ ਤੀ।
ਕਿ ਰਤਨ ਦੇ ਖਬਰ ਨਹੀਂ ਕਿਆ ਕੁਛ।
ਹਾਂ, ਰਤਨ ਦੀ।
ਹਾਂ ਹਾਂ ਹਾਂ, ਰਤਨ ਸ਼ਾਇਦ ਕੁਛ ਇਹੋ ਜਿਹਾ ਨਾਮ ਹੈ, ਮੋਰਿੰਡੇ ਸੀ।
ਹਾਂ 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 ਹਾਂ, ਮਾਸੀ ਉਹਨਾਂ ਦੇ ਗੁਆਂਢ 'ਚ ਤੀ, ਉੱਥੇ ਮੈਂ ਮਹਿੰਦੀ ਲਵਾ ਕੇ ਆਈ ਤੀ।
ਹਾਂ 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 ਹਾਂ, ਅੰਦਰੋਂ ਜਾਂ ਪਕਾਈ ਨੂੰ ਰੋਡ ਤੋਂ ਤੇ ਪਕਾਈ ਰੋਡ ਨੂੰ ਚੱਲ ਜਾ, ਸ਼ਹਿਰ ਨੂੰ ਮੋਰਿੰਡੇ ਨੂੰ ਵੜਦੇ ਅੰਦਰ ਨੂੰ, ਪਿੱਪਲ ਜਿਹੇ ਕੋਲ ਜਾ ਕੇ ਗਾਹਾਂ।
ਹਾਂ, ਉਹਨਾਂ ਦੀ ਮਨਿਆਰੀ ਦੀ ਦੁਕਾਨ ਸੀਗੀ, ਵਿੱਚੇ ਬਿਊਟੀ ਪਾਰਲਰ ਦੀ ਉਹ ਕਰਿਆ ਹੋਇਆ ਸੀਗਾ ਸਿਸਟਮ।
ਹਾਂ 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 ਹਾਂ।
ਮਾਸੀ ਉਹਨਾਂ ਦੀ ਗੁਆਂਢਣ ਸੀ। ਮੈਂ ਉਹ ਨਾ ਨਾ, ਮੈਂ ਨਹੀਂ, ਮੈਂ ਥਰੈਡਿੰਗ ਜ਼ਰੂਰ ਕਰਾਉਂਦੀ ਹਾਂ, 20 ਦਿਨ ਬਾਅਦ ਕਰਾਇਆ ਮੈਂ, ਮਹੀਨੇ ਬਾਅਦ, 15 ਦਿਨ ਬਾਅਦ।
ਬਸ ਇੱਕੋ ਵਾਰ ਤਿਆਰ ਹੋਈਆਂ, ਮੁੜ ਕੇ ਤਾਂ ਹੋਈ ਨਹੀਂ।
ਮੈਂ ਓਨਲੀ ਥਰੈਡਿੰਗ ਕਰਾਉਂਦੀ ਹਾਂ, ਮੈਂ ਕਦੇ ਨਹੀਂ ਕੋਈ ਆਪਣਾ ਚਿਹਰੇ ਨੂੰ
ਆ ਹੁਣ ਕਿੰਨੇ ਮੇਨ ਵਿਆਹ ਲੰਘਿਆ, ਕਿਸੇ ਚ ਵੀ ਨਹੀਂ, ਮੈਂ ਨਹੀਂ ਬਣਦਾ।
ਹਾਂ ਭੁੱਲ ਕੇ ਵੀ ਨਹੀਂ, ਉੱਕਣੇ ਸਾਬਣ ਨਾਲ ਮੂੰਹ ਧੋ ਕੇ ਦੁੱਧ ਵਾਲੀ ਮਲਾਈ ਲਾ ਕੇ ਤਿਆਰ ਹੋ ਕੇ ਚਲੇ ਜਾਈਦਾ। ਵੀ ਮੈਂ ਨਹੀਂ, ਮੈਨੂੰ ਜਾਣੀ ਆ ਅਗਲੇ ਨੇ ਚੱਬ ਕੇ ਜੇ ਗੱਲ ਕਰੀ ਆ, ਤੂੰ ਭੈਣ ਝੂਠ ਕਿੰਨਾ ਵਾ ਯਾਰ, ਝੂਠ ਵਾਲੇ ਦਿਨ ਤਾਂ ਅਸੀਂ ਜੰਮੇ ਨਹੀਂ ਹੈਗੇ। ਬਈ ਮੈਂ ਵਾਕਿਆ ਹੀ ਨਹੀਂ ਕਦੇ ਉਹ ਹੋਈ ਹੈਗੀ ਤਿਆਰ ਇੱਦਾਂ ਸੈਲੂਨਾਂ 'ਚ ਜਾਂ ਕਿਤੇ ਹੋਰ, ਵੀ ਮੈਂ ਤਾਂ ਬਿਊਟੀ ਪਾਰਲਰ 'ਤੇ ਵਿਆਹ ਦੀ ਉਹ ਤਿਆਰ ਹੋਈ ਹੋਈ ਆ। ਤਾਂ ਲਹਿੰਗਿਆਂ ਦਾ ਆਮ ਰਿਵਾਜ ਹੋ ਗਿਆ।
ਹੂੰ
ਮੈਂ 30 ਸਾਲ ਪਹਿਲਾਂ ਲਹਿੰਗਾ ਪਾਇਆ ਤਾਂ ਭਾਈ ਇੱਕ ਦੋ ਘਰਦਿਆਂ ਨੇ ਇਤਰਾਜ਼ ਵੀ ਕੀਤਾ ਵੀ ਅਸੀਂ ਲਹਿੰਗਾ ਨਹੀਂ ਪਾਉਣਾ ਹੈਗਾ, ਵੀ ਜਾਂ ਸੂਟ ਸਵਾ ਲਿਆ ਹੈ ਨਾ।
ਹੂੰ
ਚਲੋ ਭੈਣ ਭਾਈ ਦਾ ਆਪਣਾ ਸੁਭਾਅ ਹੁੰਦਾ, ਅਤੇ ਚਲੋ ਸਿਆਣਿਆਂ ਨੇ ਸਮਝਾ ਸਮਝੂਤਾ ਹੈ ਨਾ। ਅਤੇ
ਕਿਉਂਕਿ ਜ਼ਿਆਦਾ ਚੀਜ਼ਾਂ ਨਵੀਆਂ ਨਵੀਆਂ ਹੀ ਆਉਂਦੀਆਂ।
ਹਾਂਜੀ, ਹੁਣ ਦਿਖਾਉਂਦੇ ਆ ਸਾਡੇ ਵਿਆਹ ਵਾਲੀ ਐਲਬਮ। ਹਾਂਜੀ ਸਰਦਾਰ ਜੀ, ਚਲੋ
ਇਹਦੇ ਵੀ ਹੁਣ ਤਾਂ ਪੇਜ ਜੇ ਮਤਲਬ ਹੋ ਗਏ ਉਹ।
ਆਪਾਂ ਨਵੀਂ ਤਿਆਰ ਕਰਾਉਂਦੇ ਹਾਂ,
ਹਾਂ, ਹੋ ਜਾਣਗੀਆਂ ਪੱਟ ਕੇ ਫੋਟੋਆਂ ਜਿਹੀਆਂ।
ਹੋਰ ਨਵੀਂ ਐਲਬਮ 'ਚ ਪਵਾ ਲਾਂਗੇ।
ਆ ਗਏ ਸ਼ੁਭ ਆ, ਸ਼ੁਭ ਵਿਵਾਹ ਆ। ਜਦ ਇਹੋ ਜਿਹੇ ਪੋਸਟਰਾਂ ਦਾ ਰਿਵਾਜ ਹੁੰਦਾ ਤਾਂ ਆਹ ਪੋਸਟਰ ਹੈ, ਫੋਟੋ ਨਹੀਂ ਕੱਟ ਕੇ ਲਾਈ, ਜਿਹੜੇ ਫੋਟੋ ਲਾਈ ਹੈ ਫੋਟੋ ਵਾਲਾ ਵੀ ਦੱਸਦਾ। ਇੰਨੇ ਇੰਨੇ ਕੁ ਪੋਸਟਰ ਹੁੰਦੇ ਤੇ ਜਦ। ਬਸ ਇਹਦੇ ਬਿਠਾਤੀ ਚੰਦ ਚ ਲਿਜਾ ਕੇ ਆ, ਮੈਂ ਵੀ ਤਾਰਿਆਂ 'ਚ ਭੇਜਤਾ। ਆਹ ਫੋਟੋ ਹੀ ਆ, ਇਹ ਦੂਏ ਲੋਟ ਕੱਟ ਕੇ ਲਾਏ ਆ।
ਇਹ ਫੋਟੋਆਂ ਕੱਟ ਕੇ ਲਾਈਆਂ ਹੋਈਆਂ।
ਸਮੇਂ ਸਮੇਂ ਦੇ ਰੰਗ ਹੈ।
ਚੱਲ ਬਲਾ ਲਈਏ ਤਾਂ ਜਦ ਵੀ ਖੰਡਾਉਂਦੇ ਤੇ ਪੂਰੇ ਫੋਟੋਗ੍ਰਾਫਰ। ਜਦ ਚੱਲਿਆ ਜਾਈਦਾ ਕੰਮ 95, 94, 95 ਚ। ਲਓ, ਆ ਗਈ ਜਾਗੋ।
ਸਵਾਰ ਕੇ, ਸਵਾਰ ਕੇ, ਰੀਝ ਨਾਲ। ਇਹ ਆ ਗਈ ਜੀ ਜਾਗੋ।
ਇਹ 30 ਸਾਲ ਪਹਿਲਾਂ ਦੀ ਜਾਗੋ ਆ।
ਹਾਂਜੀ, 30 ਸਾਲ ਪਹਿਲਾਂ ਦੀ ਜਾਗੋ ਹੈ। ਘਰ ਹੈ ਨਾ ਸਰਦਾਰ ਜੀ, ਘਰੇ ਉਹ ਦੂਏ ਬਾਜੇ ਸੀਗੇ ਪਿਪਨੀ ਵਾਲੇ।
ਹਾਂ, ਹਾਂ, ਹਾਂ। ਉਹਨਾਂ ਦੀ ਨਹੀਂ ਹੈਗੀ ਯਾਰ ਫੋਟੋ ਕੋਈ ਕਿਤੇ ਵੀ।
ਉਹ ਵੀਡੀਓ ਤੀ।
ਹਾਂ, ਵੀਡੀਓ ਚ ਆ।
ਵੀਡੀਓ ਸੀਗੀ, ਵੀਡੀਓ। ਤੇ ਕਾਫੀ ਸੀਗਾ। ਹੁਣ ਬੱਚਿਆਂ ਦੇ ਪਾਪਾ ਬਣ ਗਏ ਸਾਡੇ।
30 ਸਾਲ ਚ ਤਾਂ ਦੁਨੀਆ ਚੇਂਜ ਹੋ ਜਾਂਦੀ ਹੈ।
ਸਾਡੇ ਬੱਚੇ ਹੁਣ ਬੱਚਿਆਂ ਦੇ ਪਾਪਾ ਬਣ ਗਏ। ਆਹ ਦੇ ਚੰਦੋ ਆਪਣੀ। ਆਹ ਲੈ ਬਣਾਇਓ ਬੀਬੀਆਂ ਭੈਣਾਂ ਦੀ। ਆਹ ਦੇਖੋ, ਇਹਦੇ ਖੜੀਆਂ ਆ ਤੇ
ਆ ਚੂਚੇ ਖੜੇ ਆ।
ਦਰਾਣੀਆਂ ਜਠਾਣੀਆਂ ਵੀ ਇੱਕ ਦੋ ਖੜੀਆਂ ਨੇ।
ਇਕਬਾਲ ਸਿੰਘ ਕਿਵੇਂ ਖੜਾ?
ਖੜੇ ਆ ਛੋਟੇ ਛੋਟੇ। ਸਰਦਾਰ ਜੀ, ਕਈ ਰੂਹਾਂ ਲੰਘ ਗਈਆਂ ਵਿੱਚੋਂ।
ਬਹੁਤ, ਬਹੁਤ।
ਹਾਂਜੀ।
ਬੀਬੀ ਵੀ ਲੰਘ ਗਈ, ਉਹ ਬੀਬੀ ਖੜੀ ਹੈ ਪਰ।
ਹਾਂ, ਬਹੁਤ ਰੂਹਾਂ ਜਿਹੜੀਆਂ ਲੰਘ ਗਈਆਂ, ਹੈ ਨਾ। ਉਹੀ ਕਹਿੰਦੇ ਹੁੰਦੇ ਆ ਵੀ ਜਿਉਂਦਿਆਂ ਲਈ ਮੇਲੇ ਨੇ।
ਖਵਾਉਣ ਵਾਲੀ ਬੇਬੇ।
ਜਿਉਂਦਿਆਂ ਲਈ, ਹਾਂ, ਖਵਾਉਣ ਵਾਲੇ ਬੇਬੇ।
ਪਹਿਲਾਂ ਭੰਗੜੇ ਪੈਂਦੇ ਆ।
ਆਹ ਨਣਦ ਭਰਜਾਈ ਨੇ ਇਕੱਠੀਆਂ ਚੁੰਨੀਆਂ ਲੱਤੀਆਂ ਹੋਈਆਂ ਸੇਮ ਸੇਮ ਜੀਆਂ।
ਹੈਂ?
ਪ੍ਰਿਤਪਾਲ ਭੈਣ ਜੀ ਤੇ ਭੋਲੀ ਭੈਣ ਜੀ।
ਹਾਂ, ਜੱਸੋ ਭੈਣ ਦੇ ਵੀ ਇੱਕੋ ਤਰ੍ਹਾਂ ਦੇ ਤਿੰਨਾਂ ਦੇ।
ਹਾਂ, ਜੱਸੋ ਭੈਣ ਜੀ ਦੇ ਪੀਲਾ। ਪੀਲੇ ਸੂਟ ਦਾ ਤੇ ਨਾਭੀ ਦਾ ਟ੍ਰੈਂਡ ਸੀਗਾ ਉਸ ਟਾਈਮ। ਤੇ ਪੰਮੀ ਭੈਣ ਜੀ, ਲਾਲੀ ਭੈਣ ਜੀ।
ਮੈਂ ਖੜੀ ਖੁੰਝੇ।
ਮਾਮੀ ਜੀ ਕਿੱਥੇ ਆ?
ਆਹ ਥੱਲੇ ਆ ਗਈ ਫੋਟੋ।
ਹਾਂ, ਖੜੇ ਨੇ। ਸਾਡੇ ਵਿਆਹ ਨੂੰ ਦੇਖ ਲਓ ਜੀ, ਮਰੂਤੀ ਸਜਾਈ ਹੋਈ ਸੀ।
ਮਰੂਤੀ ਦਾ।
ਆ ਜਾਂਦੀਆਂ ਨੇ, ਹੁਣ ਫਾਰਚੂਨਰ ਆ ਜਾਂਦੀਆਂ।
ਸਮਾਂ। ਆਹ ਦੇਖੋ, ਨਾਕਾ ਲੱਗਿਆ ਹੋਇਆ।
ਆਹ ਨਾਕਾ ਲੱਗਿਆ ਹੋਇਆ ਸਾਲੀਆਂ ਦਾ। ਆ ਵੀ ਦਿਖਾ ਦਿਓ। ਆਹ ਸਰਦਾਰ ਜੀ ਦੇ ਮਾਮਾ ਜੀ ਆ ਤੇ ਆਹ ਮੇਰੇ ਮਾਮਾ ਜੀ ਆ।
ਮਾਮਿਆਂ ਦੀ ਮਿਲਣੀ ਹੈ।
ਮਾਮਿਆਂ ਦੀ ਮਿਲਣੀ।
ਸਮੇਂ ਸਮੇਂ ਦੇ ਰੰਗ ਨੇ।
ਤਾਇਆ ਜੀ ਵੀ ਲੰਘ ਗਏ। ਬਹੁਤ।
ਬਹੁਤ, ਹਾਂ, ਅੱਧੋ ਅੱਧ ਹੋ ਗਿਆ, ਇਹ 'ਚ 30 ਸਾਲ ਚ ਤਾਂ ਬਹੁਤ ਕੁਛ ਲੰਘ ਗਿਆ।
ਬਹਿਸ ਬਸਈਆ।
ਉਹ ਟਾਈਮ ਦਾ ਨਾਕਾ। ਉਹ ਟਾਈਮ ਦਾ ਨਾਕਾ ਹੈ। ਹਾਂ, ਘਰ ਏਕਣ ਆਨੰਦ ਹੁੰਦੇ ਤੇ ਜਦ ਏਕਣ ਮਤਲਬ ਘਰ ਦਾ ਸਰੂਪ ਜਾ ਕੇ।
ਹੋਇਆ।
ਹਾਂ।
ਦੂਜੇ ਉਧਰ, ਦੂਜੇ ਘਰ ਹੋਇਆ ਹੋਇਆ ਰੋਟੀ ਪਾਣੀ ਦਾ ਪ੍ਰਬੰਧ ਤੇ ਇੱਧਰਲੇ ਘਰ ਸਾਰਾ ਦੇਖ ਲਓ ਹੈ।
ਹਾਂ, ਹੈਗਾ ਤਾਂ 100-150।
ਹਾਂ, 100 ਕੁ ਸਾਡਾ ਵੀ ਤਾਂ ਲਾ ਪਿੰਡ ਨੂੰ ਲਾ ਕੇ ਰਿਸ਼ਤੇਦਾਰਾਂ ਨੂੰ ਸੀਗਾ।
ਸਮੇਂ ਸਮੇਂ ਦੇ ਰੰਗ ਨੇ।
ਆਹ ਬਣਾਓ ਮੇਰੇ ਵਾਲੀ ਵੀਡੀਓ, ਮੈਂ ਆ ਗਈ ਐਂਟਰੀ।
ਲਓ, ਲਓ। ਇਹ ਤੂੰ ਨਾ ਪਿੱਛੇ ਰਹਿ ਜੀਂ, ਆ ਗਈ। ਹੁਣ 30 ਸਾਲ ਹੋ ਗਏ ਆਈ ਨੂੰ, ਕਹਿੰਦੀ ਲਓ, ਕਹਿੰਦੀ ਸਪੈਸ਼ਲ ਬਣਾਓ, ਕਹਿੰਦੀ ਮੈਂ ਆ ਗਈ। ਭੱਜੀ ਦਾ। ਚੱਲ। ਸੰਧੂ।
ਐਕਣ ਹੁੰਦਾ ਤਾਂ ਜਦ।
ਚਲੋ ਭਾਈ, ਟੋਚਨ ਪੈ ਗਿਆ।
ਇੱਥੇ ਪੈ ਗਿਆ ਟੋਚਨ। ਟੋਚਨ ਪਏ ਨੂੰ 30 ਸਾਲ ਹੋ ਗਏ ਹੈ। ਸਾਡੀ ਤਾਂ ਬਾਈ ਬਹੁਤ ਵਧੀਆ ਲੰਘੀ ਆ, ਤੁਸੀਂ ਆਪਣੀ ਦੱਸਿਓ।
ਬਾਈ ਬਹੁਤ ਵਧੀਆ, ਸੱਚੇ ਪਾਤਸ਼ਾਹ ਜਿੰਨੇ ਕੁ ਹੋਰ ਸਵਾਸ ਬਖਸ਼ੇ ਆ ਮਹਾਰਾਜ ਨੇ, ਇੱਕਣੇ ਲੰਘਾ ਦੇਣ। ਆਹ ਦਿਖਾਇਓ। ਆ ਮੇਰੀਆਂ ਖੜੀਆਂ ਨੇ, ਹੈ ਕਿ ਨਹੀਂ? ਆਹ ਬੰਦਾ ਲੱਭਿਆ ਸੀ ਕੱਲ੍ਹ ਬਹੁਤ ਚਿਰ ਬਾਅਦ।
ਲਓ ਜੀ, ਸ਼ਗਨ ਸਕੀਮ ਚੱਲ ਪਈ। ਉਹ ਗਏ ਪਿੱਛੇ ਨੂੰ ਚਲੇ।
ਹਾਂਜੀ, ਇਹ ਸਰਦਾਰ ਜੀ ਦੇ ਫਰੈਂਡ ਖੜੇ ਆ ਸਾਰੇ।
ਚਾਚੇ ਨੂੰ ਦੇਖੋ, ਕੋਟ ਪੈਂਟਾਂ ਵਾਲੇ ਉਹ ਟਾਈਮ।
ਕੋਟ ਪੈਂਟ ਆ ਸੱਚੀ, ਆਹ ਦੇਖ ਲਓ ਤੁਸੀਂ, ਐਨ ਪੂਰੀ ਪੂਰੀ ਟੌਰ ਹੈ ਨਾ, ਕਹਿੰਦੀ ਕਹਾਉਂਦੀ ਜੰਨ ਸੀਗੀ। ਹੁਣ ਤੁਹਾਡਾ ਗੱਲਾਂ ਹੁੰਦੀਆਂ, ਗੱਲਾਂ ਵਾਲੇ ਕੰਮ ਹੁੰਦੇ ਤਾਂ ਹੀ ਹੁੰਦੀਆਂ, ਜਾਂ ਚੰਗੀਆਂ ਜਾਂ ਮਾੜੀਆਂ।
ਚੱਕ ਗਾ। ਲਓ ਜੀ।
ਆਹ ਆ ਗਈ ਜੀ ਮੇਰੀ ਮਾਤਾ।
ਆਹ ਦੁੱਧ ਪਲਾਈ ਵਾਲੀ ਰਸਮ ਹੈ ਜਿਹੜੀ ਅੰਦਰ ਕਰਦੇ
ਅੰਦਰ ਦੁੱਧ ਪਿਲਾਉਂਦੇ ਹੁੰਦੇ ਤੇ, ਹੈ ਨਾ? ਹਾਂ। ਫਿਰ ਹੁਣ ਦੁੱਧ ਪਿਲਾਈ ਵਾਲੀ ਰਸਮ ਹੁੰਦੀ ਹੋਣੀ ਪੈਲਸ 'ਚ।
ਬਸ ਪੈਲਸ 'ਚ ਕਿਹੜਾ ਕਰਦਾ?
ਰੋਟੀ ਖਲਾਈ ਰਸਮ।
ਹੁਣ ਤਾਂ ਰੋਟੀ ਖਲਾਈ ਬਸ ਨਿਬੇੜਿਆ ਕੰਮ ਨਾਲ ਦੀ ਨਾਲ।
ਇਹ ਆ ਵੀ ਤੁਹਾਡੀ ਗੱਲ ਮੰਨਣੇ ਵਾਲੀ।
ਘਰਾਂ 'ਚ ਹੁੰਦੀਆਂ ਤੀਆਂ ਜਿਹੜੀਆਂ ਘਰਾਂ 'ਚ ਜੰਨਾਂ ਜਾਂਦੀਆਂ ਤੀਆਂ। ਹਾਂ। ਠੀਕ ਆ ਨਾ? ਹਾਂ। ਅੱਜ ਕੱਲ੍ਹ ਕੰਮ ਇਹ ਸਾਰਾ।
ਸੱਚੀ ਗੱਲ ਆ, ਹਮੇ ਸਾਰੇ ਅੰਦਰ ਹੈ ਨਾ, ਨਾਲ ਆਏ ਤੇ ਤੁਹਾਡੇ।
ਹਾਂ।
ਦੁੱਧ ਪੀਣ।
ਚਲੂਗਾ। ਵਿਆਹ ਤੋਂ ਬਾਅਦ।
ਧਰਮਸ਼ਾਲਾ 'ਚ ਜੰਨ ਉਤਰਨੀ ਹੈ ਨਾ।
ਭੰਗੜਾ ਪੈਂਦਾ ਹੁੰਦਾ।
ਮੰਜਿਆਂ ਤੇ ਬੈਠੇ ਆ।
ਹਾਂ।
ਕੁਰਸੀਆਂ ਤੇ ਬੈਠਾ ਕੋਈ, ਮੰਜਿਆਂ ਤੇ ਬੈਠਾ, ਗਾਹ ਪੈਂਦਾ ਪੂਰਾ। ਇੱਧਰ ਬੈੱਡਾਂ ਤੇ ਗਲਾਸ ਧਰੇ ਹੋਏ।
ਇੱਧਰ ਚੱਲਦੇ ਗਲਾਸੀ ਹੈ। ਚੂਚੇ। ਚਲੋ ਜੀ। ਚੱਲ ਜੀ, ਬਿਦਾ ਬਿਦਾ ਹੋ ਗਈ ਹੈ।
ਬਿਦਾ ਬਿਦਾ ਹੋ ਗਈ। ਆਹ ਦੇਖੋ, ਮੇਰੇ ਘਰ ਦਾ ਗੇਟ, ਗੇਟ ਹਾਥੀ ਵਾਲੇ ਸੀਗੇ।
ਹਾਥੀਆਂ ਵਾਲੇ ਗੇਟ।
ਮਾਮਾ ਜੀ ਖੜੇ।
ਹਵੇਲੀ ਟਾਈਪ ਮਕਾਨ ਤਾਂ ਪਹਿਲਾਂ ਇਹ ਸਾਰੇ ਹੀ।
ਮਾਮਾ ਜੀ।
ਹੁਣ ਤਾਂ ਢਾਹ ਢਾਹ ਕੋਠੀਆਂ ਕਰਤੀਆਂ। ਅਸਲ 'ਚ ਸੰਤੁਸ਼ਟੀ ਇਹਨਾਂ ਮਕਾਨਾਂ 'ਚ ਤੀ।
ਹਾਂ, ਮਾਮਾ ਜੀ ਘੋੜੀ ਪਰ ਬੈਠ ਜਾਂਦੇ ਸੀ, ਐਡਾ ਗੇਟ ਤਾਂ।
ਚਲੋ, ਉੱਥੋਂ ਬਾਅਦ ਸਿੱਧਾ ਇੱਥੇ ਡਾਇਰੈਕਟ ਐਂਟਰੀ ਹੋ ਗਈ। ਚਲੋ ਜੀ।
ਦੇਖੋ ਜੀ, ਇਹ ਤੀ ਮੇਰੇ ਵਿਆਹ ਦੀ ਐਲਬਮ। ਚਲੋ ਜੀ, ਠੀਕ ਹੈ ਜੀ, ਦੱਸਿਓ ਜ਼ਰੂਰ ਤੁਹਾਨੂੰ ਸਾਡਾ ਵਿਆਹ ਦੇਖ ਕੇ ਕਿੱਦਾਂ ਲੱਗਿਆ, ਕਿੰਨੀ ਕੁ ਟੌਰ ਸ਼ੌਰ ਹੈ ਜੰਨ ਦੀ, ਇਹ ਜ਼ਰੂਰ ਜ਼ਰੂਰ ਕਰਿਓ ਜੀ। ਬਾਕੀ ਖੁਸ਼ ਰਿਹਾ ਕਰੋ ਜੀ।
ਅੱਜ ਦੇ ਵਿਆਹ ਤੇ ਉਹ ਟਾਈਮ ਦੇ ਵਿਆਹਾਂ 'ਚ ਫਰਕ ਦੱਸਿਓ ਵੀ ਕੀ ਆ।
ਹਾਂ, ਸਰਦਾਰ ਜੀ, ਫਰਕ ਤਾਂ ਬਹੁਤ ਪੈ ਗਿਆ, ਫਰਕ ਪੈ ਗਿਆ ਸ਼ੋਸ਼ੇਬਾਜ਼ੀ ਦਾ। ਸ਼ੋਸ਼ੇਬਾਜ਼ੀ ਦਾ। ਇਹ ਜਿਹੜੀ ਆਪਣੀਆਂ ਰਸਮਾਂ ਸਾਰੀਆਂ ਠੋਸ ਹੈ, ਮੁਹੱਬਤ ਭਰੀਆਂ ਰਸਮਾਂ ਨੇ ਸਾਰੀਆਂ। ਹੁਣ ਤਾਂ ਜਾਓ ਭੇਡਾਂ ਮੰਗੋ, ਖੁਰਲੀਆਂ ਤੇ ਖਾਓ, ਆਪਣਾ ਘਰ ਨੂੰ ਆ ਜਾਓ, ਤੁਹਾਨੂੰ ਕੋਈ ਨਹੀਂ ਪੁੱਛਦਾ ਕਿਹਦੇ ਤੁਸੀਂ ਆਏ ਹੋ, ਕਦੋਂ ਆਏ ਹੋ, ਕਦੋਂ ਤੁਸੀਂ ਜਾਣਾ ਹੈ, ਕੋਈ ਨਹੀਂ ਪੁੱਛਦਾ। ਪੈਲਸਾਂ ਦੇ ਜਮਾਂ ਜ਼ੀਰੋ ਵਿਆਹ ਤੇ ਘਰ ਦੇ। ਮੈਂ ਫੇਰ ਅੱਗੇ ਵੀ ਕਿਹਾ ਵੀ ਵਾਕਿਆ ਹੀ ਬਾਪ ਦੀ ਦੇਹਲੀ ਕੁਆਰੀ ਰਹਿ ਜਾਂਦੀ ਆ, ਧੀਆਂ ਬਾਪ ਦੀ ਦੇਹਲੀ ਤੋਂ ਹੀ ਵਿਦਾ ਹੋਣੀਆਂ ਚਾਹੀਦੀਆਂ। ਆਨੰਦ ਕਾਰਜ ਵੀ ਪਿੰਡ 'ਚ। ਬਾਕੀ ਜਦੋਂ ਪਿੰਡ 'ਚ ਵਿਆਹ ਹੁੰਦੇ ਨੇ ਤਾਂ ਸਭ ਦੇ ਗਰੀਬ ਗੁਰਬੇ ਦੇ ਸਭ ਦੇ ਮੂੰਹ 'ਚ ਸਾਡੇ ਘਰ ਦਾ ਕਿਣਕਾ ਪੈਂਦਾ ਹੈ। ਤੇ ਠੀਕ ਹੈ ਜੀ, ਵਾਕਿਆ ਹੀ ਵਿਆਹਾਂ ਦਾ ਅੱਜ ਦਿਆਂ ਦਾ ਔਰ ਉਹਨਾਂ ਟਾਈਮਾਂ ਦਿਆਂ ਦਾ ਫਰਕ ਹੈ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਹੋਏ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।